ਭਾਗ ਅਠਾਈਵਾਂ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਆਖਦੀ ਹੈ, ਮੇਰਾ ਕਾਕਾ ਲਿਆ ਕੇ ਦਿਓ, ਮੈਂ ਉਸ ਦੀ ਮਾਂ ਹਾਂ। ਸੁਖਵੀਰ ਦੀ ਮਾਂ ਨੇ ਆਪਦੀ ਧੀ ਵੱਲ ਵੇਖਿਆ। ਆਪਣੀ ਧੀ 'ਤੇ ਉਹਨੂੰ ਬਹੁਤ ਗੁੱਸਾ ਆਇਆ। ਫਿਰ ਬੋਲਣ ਲੱਗ ਪਈ ਕਿ ਤੂੰ ਕਿਹੋ ਜਿਹੀ ਕੜਮੀ ਜੰਮੀ ਏਂ, ਮੇਰੀ ਕੁੱਖ ਨੂੰ ਲਾਜ ਲਾ ਦਿੱਤੀ ਆ ਤੂੰ। ਜੇ ਤੂੰ ਨਾ ਹੀ ਜੰਮਦੀ ਤਾਂ ਚੰਗਾ ਸੀ। ਤੇਰੀ ਵਜ੍ਹਾ ਕਰਕੇ ਤੇਰਾ ਪਿਓ ਜੇਲ੍ਹ ਬੈਠਾ, ਤੇਰੀ ਵਜ੍ਹਾ ਕਰਕੇ ਮੈਂ ਦਰ-ਦਰ ਦਰ-ਦਰ ਦੀਆਂ ਠੋਕਰਾਂ ਖਾਈ ਜਾਂਦੀ ਆਂ। ਤੂੰ ਏਦੂੰ ਤਾਂ ਮਰ ਹੀ ਕਿਉਂ ਨਹੀਂ ਗਈ, ਭਰਾਵਾਂ ਪਿੱਟੀਏ। ਸੁਖਵੀਰ ਹੱਸਣ ਲੱਗੀ। ਮਾਂ ਨੇ ਵੇਖਿਆ ਇਹ ਇਉਂ ਕਰ ਇਉਂ ਕਿਉਂ ਕਰ ਰਹੀ ਆ। ਸੁਖਵੀਰ ਹੱਸਦੀ-ਹੱਸਦੀ ਬਾਹਰ ਚਲੀ ਗਈ। ਮਾਂ ਉਹਦੇ ਪਿੱਛੇ ਗਈ। ਬਲਵੀਰ ਨੇ ਉਸਦੀ ਬਾਂਹ ਫੜ ਕੇ ਘਰੇ ਭੇਜਿਆ। ਮਾਂ ਨੇ ਬੂਹਾ ਬੰਦ ਕਰ ਲਿਆ। ਡਾਕਟਰ ਨੂੰ ਬੁਲਾਇਆ। ਉਹਨੇ ਦੋ ਟੀਕੇ ਲਗਾਏ ਤੇ ਕਿਹਾ ਕਿ ਚਾਚੀ, ਇਹਨੂੰ ਦਿਮਾਗੀ ਪਰੇਸ਼ਾਨੀ ਹੈ। ਇਹਨੂੰ ਹਸਪਤਾਲ ਵਿਖਾ ਕੇ ਆਓ। ਮਾਂ ਨੇ ਧੀ ਨੂੰ ਬੁੱਕਲ ਵਿੱਚ ਨਾ ਲਿਆ। ਫਿਰ ਜਿਹੜੀਆਂ ਉਹਨੂੰ ਮਾੜੀਆਂ ਗੱਲਾਂ ਕਹੀਆਂ ਸਨ, ਉਹਦੇ 'ਤੇ ਪਛਤਾਉਣ ਲੱਗੀ। ਅਖੇ ਮੇਰੇ ਤੋਂ ਗਲਤੀ ਹੋ ਗਈ ਪੁੱਤ, ਤੈਨੂੰ ਤਾਂ ਅਸੀਂ ਇੰਨੇ ਲਾਡਾਂ ਨਾਲ ਪਾਲਿਆ ਕਿ ਤੂੰ ਬੁਢਾਪੇ ਵਿੱਚ ਸਾਡਾ ਸਹਾਰਾ ਬਣੇਂਗੀ। ਸੁਖਵੀਰ ਆਪਦੀ ਮਾਂ ਦੀ ਬੁੱਕਲ ਵਿੱਚ ਸੌਂ ਗਈ। ਦੂਜੇ ਦਿਨ ਮਾਂ ਨੇ ਫੌਜੀ ਦੇ ਦੋਸਤ ਨੂੰ ਫੋਨ ਕੀਤਾ ਕਿ ਸੁਖਵੀਰ ਬਿਮਾਰ ਆ, ਇਹਨੂੰ ਸ਼ਹਿਰ ਲੈ ਕੇ ਜਾਣਾ, ਤੁਸੀਂ ਆ ਜਾਓ, ਹੁਣ ਔਖੇ ਵੇਲੇ ਤੁਸੀਂ ਹੀ ਮਦਦ ਕਰੋ। ਬਲਦੇਵ ਗੁਰਚਰਨ ਸਿੰਘ ਫੌਜੀ ਦਾ ਜਿਗਰੀ ਯਾਰ ਸੀ। ਉਹ ਓਨੇ ਪੈਰੀਂ ਆਇਆ। ਸੁਖਵੀਰ ਨੂੰ ਹਸਪਤਾਲ ਵਿੱਚੋਂ ਦਵਾਈ ਦਵਾ ਕੇ ਵਾਪਸ ਘਰ ਆ ਗਏ। ਸੁਖਵੀਰ ਆਪਣੀ ਮਾਂ ਵੱਲ ਇੰਜ ਵੇਖ ਰਹੀ ਸੀ ਜਿਵੇਂ ਉਹਨੂੰ ਜਾਣਦੀ ਨਾ ਹੋਵੇ। ਮਾਂ ਨੇ ਸੁਖਵੀਰ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ ਕਿ ਮੈਂ ਤੇਰੀ ਮਾਂ ਪੁੱਤ, ਆਹ ਵੇਖ ਤੇਰਾ ਚਾਚਾ। ਸੁਖਵੀਰ ਹੱਸੀ, ਮਾਂ ਤੂੰ ਮੇਰੀ, ਫਿਰ ਮੈਂ ਕਿਸ ਦੀ ਮਾਂ? ਬਲਦੇਵ ਬੋਲਿਆ, ਓ ਹੋ ਸੋਰੀਏ, ਅਣਵਿਆਹੀਆਂ ਵੀ ਕਦੇ ਮਾਵਾਂ ਬਣੀਆਂ। ਹੈ ਕਮਲੀ ਕੁੜੀ। ਸੁਖਵੀਰ, ਲੈ ਮੈਂ ਹੈਗੀ ਆਂ ਮਾਂ। ਐਡਾ ਕੁ ਨਿੱਕਾ ਜਿਹਾ ਕਾਕਾ ਮੇਰਾ ਕਾਕਾ ਮੇਰੀ ਗੋਦੀ ਵਿੱਚ ਵੀ ਨਹੀਂ ਬੈਠਦਾ, ਪਤਾ ਨਹੀਂ ਕਿੱਧਰ ਗਿਆ। ਹਾਏ ਮਾਂ, ਮੇਰਾ ਕਾਕਾ ਕਿੱਥੇ ਆ? ਤੂੰ ਮੇਰਾ ਕਾਕਾ ਚੁੱਕ ਕੇ ਲੈ ਆਈ ਏਂ। ਹਾਏ ਕਾਕਾ ਰੋਈ ਜਾਂਦਾ, ਵੇਖੀਂ ਕਿਵੇਂ ਕਾਕੇ ਨੂੰ ਰਵਾ-ਰਵਾ ਕੇ ਬੁਰਾ ਹਾਲ ਕੀਤਾ ਇਹਨਾਂ ਨੇ, ਗੰਦੇ ਲੋਕ।
ਮਾਂ ਨੇ ਸੁਖਵੀਰ ਨੂੰ ਮਸਾਂ ਚੁੱਪ ਕਰਵਾਇਆ। ਬਲਦੇਵ ਨੂੰ ਵੀ ਪਤਾ ਲੱਗ ਗਿਆ ਸੀ ਕਿ ਸੁਖਵੀਰ ਦਿਮਾਗੀ ਤੌਰ 'ਤੇ ਠੀਕ ਨਹੀਂ। ਸੁਖਵੀਰ ਦੀ ਹੁਣ ਇੱਕੋ ਰੱਟ ਫੜੀ ਸੀ, ਅਖੇ ਮੈਂ ਇੱਕ ਜਵਾਕ ਦੀ ਮਾਂ ਆਂ, ਮੇਰਾ ਜਵਾਕ ਮੈਨੂੰ ਲਿਆ ਕੇ ਦਿਓ। ਪਰ ਜਦੋਂ ਉਹਨੂੰ ਦਵਾਈ ਦਿੱਤੀ ਜਾਂਦੀ ਤਾਂ ਉਹ ਸਭ ਭੁੱਲ ਜਾਂਦੀ, ਪਰ ਜਦੋਂ ਦਵਾਈ ਦਾ ਅਸਰ ਖ਼ਤਮ ਹੋ ਜਾਂਦਾ, ਉਹ ਫਿਰ ਉਵੇਂ ਹੀ ਕਰਦੀ। ਇੱਕ ਦਿਨ ਸੁਖਵੀਰ ਦਾ ਪਤਾ ਲੈਣ ਉਹਦੀ ਸੱਸ ਤੇ ਜੱਸੀ ਆਈਆਂ। ਸੁਖਵੀਰ ਨੇ ਜੱਸੀ ਨੂੰ ਘੁੱਟ ਕੇ ਜੱਫੀ ਪਾਈ ਤੇ ਕਿਹਾ, ਭੈਣੇ, ਆਪਾਂ ਚੱਲੀਏ ਫਿਰ ਮੇਲੇ 'ਤੇ। ਜੱਸੀ: ਕਿਹੜੇ ਮੇਲੇ 'ਤੇ ਸੁਖਵੀਰ? ਸੁਖਵੀਰ: ਜਿੱਥੇ ਆਪਾਂ ਗਈਆਂ ਸੀ ਮਾਸੀ ਕੇ ਪਿੰਡ ਤੋਂ ਅਗਾਂਹ ਟੈਂਪੂ 'ਤੇ। ਜੱਸੀ: ਮੇਲੇ ਵਿੱਚ ਤਾਂ ਹਜੇ ਪਿਆ ਸਮਾਂ, ਚੱਲ ਆਪਾਂ ਚੱਲ ਆਵਾਂਗੀਆਂ ਜੇ ਤੂੰ ਕਹਿਨੀ ਆਂ ਤਾਂ। ਭਿੰਦਰ ਦੀ ਮਾਂ ਨੇ ਕਿਹਾ ਕਿ ਭੈਣੇ, ਹੋ ਸਕਦਾ ਇਹ ਕੋਈ ਉੱਥੇ ਮੇਲੇ ਵਿੱਚ ਟੂਣਾ ਟੱਪ ਗਈ ਹੋਵੇ, ਕੱਲ੍ਹ ਨੂੰ ਆਪਾਂ ਲੈ ਜਾਂਦੇ ਆਂ ਉੱਥੇ ਵੀ, ਕੀ ਪਤਾ ਇਹਨੂੰ ਕਸਰ ਹੁੰਦੀ ਹੋਵੇ। ਤੀਵੀਆਂ ਕਿਵੇਂ ਇੱਕ ਮਾਨਸਿਕ ਬਿਮਾਰੀ ਨੂੰ ਕਸਰ ਦਾ ਨਾਮ ਦੇ ਦਿੰਦੀਆਂ। ਇਹ ਪਿੰਡਾਂ ਵਾਲੀਆਂ ਬੀਬੀਆਂ ਵੀ ਬੜੀਆਂ ਭੋਲੀਆਂ ਹੁੰਦੀਆਂ, ਪਰ ਹੁਣ ਤਾਂ ਸ਼ਹਿਰ ਵਾਲੇ ਵੀ ਪਿੰਡਾਂ ਵਾਲਿਆਂ ਵਰਗੇ ਹੀ ਆ। ਮਾਂ ਨੇ ਕਿਹਾ ਕਿ ਕੱਲ੍ਹ ਨੂੰ ਮੈਂ ਲੈ ਆਊਂਗੀ ਸੁਖਵੀਰ ਨੂੰ, ਤੁਸੀਂ ਵੀ ਭੈਣ ਜੀ ਮੇਰੇ ਨਾਲ ਚੱਲਿਓ, ਮੈਂ ਤਾਂ ਕਦੇ ਗਈ ਨਹੀਂ ਪਹਿਲਾਂ। ਜੱਸੀ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਵੀ ਨਾਲ ਚਲੀ ਜਾਊਂਗੀ। ਬੱਸ ਸੁਖਵੀਰ ਠੀਕ ਹੋਣੀ ਚਾਹੀਦੀ ਆ। ਮਾਂ: ਹੋਰ ਦੋ ਚਾਰ ਦਿਨਾਂ ਨੂੰ ਤਾਂ ਇਹਦਾ ਪਿਓ ਵੀ ਆਜੂ, ਮੇਰੇ ਤੋਂ ਤਾਂ ਆਪ ਇਕੱਲੀ ਤੋਂ ਸਾਂਭੀ ਨਹੀਂ ਜਾਂਦੀ। ਖ਼ੌਰੇ ਕੀ ਹੋ ਗਿਆ, ਚੰਗੀ ਭਲੀ ਸੀ। ਕੱਲ੍ਹ ਭਿੰਦਰ ਵੀ ਇਹਨੂੰ ਇਉਂ ਛੱਡ ਗਿਆ ਜਿਵੇਂ ਕੋਈ ਵਪਾਰੀ ਦੁਆਰੇ ਕਿੱਲੇ 'ਤੇ ਗਾਂ ਛੱਡ ਜਾਵੇ। ਪਰ ਇਹ ਤਾਂ ਮੇਰੀ ਧੀ ਆ, ਵਿਆਹ ਕੇ ਤੋਰੀ ਆ, ਇਉਂ ਨਹੀਂ ਕਰਨਾ ਚਾਹੀਦਾ ਭਿੰਦਰ ਨੂੰ। ਅਸੀਂ ਤਾਂ ਧੀ ਦੇ ਕੇ ਪੁੱਤ ਮੰਗਿਆ ਸੀ, ਪਰ ਇਹ ਤਾਂ ਬੜਾ ਸਲੱਗ ਨਿਕਲਿਆ। ਖ਼ੌਰੇ ਕਿਉਂ ਜ਼ਿੰਦਗੀ ਖ਼ਰਾਬ ਹੋਈ ਜਾਂਦੀ ਆ ਦਿਨੋਂ ਦਿਨ, ਬੱਸ ਝੋਰੇ ਹੀ ਝੋਰੇ ਆ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.